ਉਹ ਕਿਹੜਾ ਮੁਲਕ ਤੇ ਉਹ ਕਿਹੜੀ ਥਾਂ ਨਹੀਂ, ਉਹ ਬਚਦਾ ਹੈ ਦੱਸੋ ਹੁਣ ਜਿੱਥੇ ਸਾਡਾ ਨਾਂ ਨਹੀਂ। ਉਹ ਕਿਹੜਾ ਮੁਲਕ ਤੇ ਉਹ ਕਿਹੜੀ ਥਾਂ ਨਹੀਂ, ਬਚਦਾ ਹੈ ਦੱਸੋ ਹੁਣ ਜਿੱਥੇ ਸਾਡਾ ਨਾਂ ਨਹੀਂ। ਕੋਨੇ ਕੋਨੇ ਵਿੱਚ ਝੰਡੇ ਲਹਿਰਾਏ ਹੋਏ ਨੇ ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ।
ਉਹ ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ। ਡਾਊਨ ਟੂ ਅਰਥ ਸੋਚਾਂ ਰੱਖੀਆਂ ਨੇ ਵੱਡੀਆਂ, ਖਰੀਆਂ ਤੋਂ ਖਰੀਆਂ ਵੀ ਕੋਲ ਦੇਖੋ ਗੱਡੀਆਂ।
ਖਰੀਆਂ ਤੋਂ ਖਰੀਆਂ ਵੀ ਕੋਲ ਦੇਖੋ ਗੱਡੀਆਂ।
ਡਾਊਨ ਟੂ ਅਰਥ ਸੋਚਾਂ ਰੱਖੀਆਂ ਨੇ ਵੱਡੀਆਂ, ਖਰੀਆਂ ਤੋਂ ਖਰੀਆਂ ਵੀ ਕੋਲ ਦੇਖੋ ਗੱਡੀਆਂ। ਸਿਰੇ ਚੜ੍ਹ ਕੰਮ ਜਿੱਥੇ ਹੱਥ ਪਾਏ ਹੋਏ ਨੇ ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ। ਨਾਮ ਲੈ ਕੇ ਤੇਰਾ ਜਿਹੜੇ ਕੰਮ ਨੂੰ ਹੈ ਤੁਰਦੇ, ਫਤਿਹ ਕੀਤੇ ਬਿਨਾਂ ਕਦੇ ਪਿੱਛੇ ਨਹੀਂ ਉਹ ਮੁੜਦੇ।
ਫਤਿਹ ਕੀਤੇ ਬਿਨਾਂ ਕਦੇ ਪਿੱਛੇ ਨਹੀਂ ਉਹ ਮੁੜਦੇ।
ਓ ਨਾਮ ਲੈ ਕੇ ਤੇਰਾ ਜਿਹੜੇ ਕੰਮ ਨੂੰ ਹੈ ਤੁਰਦੇ, ਫਤਿਹ ਕੀਤੇ ਬਿਨਾਂ ਕਦੇ ਪਿੱਛੇ ਨਹੀਂ ਉਹ ਮੁੜਦੇ। ਇਹਨਾਂ ਬਿੰਨ ਕੇ ਨਿਸ਼ਾਨੇ ਜਿੱਥੇ ਲਾਏ ਹੋਏ ਨੇ ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ। ਬੂਟਾ ਮੰਡੀ ਦੇ ਆ ਲਾਡੀ ਜੱਸੜਾ ਨਾ ਥੰਮਦੇ, ਪਹੁੰਚ ਗਏ ਨੇ ਮੰਜ਼ਿਲਾਂ ਤੇ ਆਪਣੇ ਹੀ ਦਮ ਤੇ।
ਪਹੁੰਚ ਗਏ ਨੇ ਮੰਜ਼ਿਲਾਂ ਤੇ ਆਪਣੇ ਹੀ ਦਮ ਤੇ।
ਬੂਟਾ ਮੰਡੀ ਦੇ ਆ ਲਾਡੀ ਜੱਸੜਾ ਨਾ ਥੰਮਦੇ, ਪਹੁੰਚ ਗਏ ਨੇ ਮੰਜ਼ਿਲਾਂ ਤੇ ਆਪਣੇ ਹੀ ਦਮ ਤੇ। ਨਾਮ ਹੀਰਿਆਂ ਦੇ ਵਾਂਗੂ ਚਮਕਾਏ ਹੋਏ ਨੇ ਸਾਰੀ ਦੁਨੀਆ ਤੇ। ਤੇ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ
ਸਾਰੀ ਦੁਨੀਆ।
ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ
ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ। ਉਹ ਕਿਹੜਾ ਮੁਲਕ ਤੇ ਉਹ ਕਿਹੜੀ ਥਾਂ ਨਹੀਂ ਬਚਦਾ ਹੈ, ਦੱਸੋ ਹੁਣ ਜਿੱਥੇ ਸਾਡਾ ਨਾਂ ਨਹੀਂ। ਕੋਨੇ ਕੋਨੇ ਵਿੱਚ ਝੰਡੇ ਲਹਿਰਾਏ ਹੋਏ ਨੇ ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ।
ਉਹ ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ। ਡਾਊਨ ਟੂ ਅਰਥ ਸੋਚਾਂ ਰੱਖੀਆਂ ਨੇ ਵੱਡੀਆਂ, ਖਰੀਆਂ ਤੋਂ ਖਰੀਆਂ ਵੀ ਕੋਲ ਦੇਖੋ ਗੱਡੀਆਂ।
ਖਰੀਆਂ ਤੋਂ ਖਰੀਆਂ ਵੀ ਕੋਲ ਦੇਖੋ ਗੱਡੀਆਂ।
ਡਾਊਨ ਟੂ ਅਰਥ ਸੋਚਾਂ ਰੱਖੀਆਂ ਨੇ ਵੱਡੀਆਂ, ਖਰੀਆਂ ਤੋਂ ਖਰੀਆਂ ਵੀ ਕੋਲ ਦੇਖੋ ਗੱਡੀਆਂ। ਸਿਰੇ ਚੜ੍ਹ ਕੰਮ ਜਿੱਥੇ ਹੱਥ ਪਾਏ ਹੋਏ ਨੇ ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ। ਨਾਮ ਲੈ ਕੇ ਤੇਰਾ ਜਿਹੜੇ ਕੰਮ ਨੂੰ ਹੈ ਤੁਰਦੇ, ਫਤਿਹ ਕੀਤੇ ਬਿਨਾਂ ਕਦੇ ਪਿੱਛੇ ਨਹੀਂ ਉਹ ਮੁੜਦੇ।
ਫਤਿਹ ਕੀਤੇ ਬਿਨਾਂ ਕਦੇ ਪਿੱਛੇ ਨਹੀਂ ਉਹ ਮੁੜਦੇ।
ਓ ਨਾਮ ਲੈ ਕੇ ਤੇਰਾ ਜਿਹੜੇ ਕੰਮ ਨੂੰ ਹੈ ਤੁਰਦੇ, ਫਤਿਹ ਕੀਤੇ ਬਿਨਾਂ ਕਦੇ ਪਿੱਛੇ ਨਹੀਂ ਉਹ ਮੁੜਦੇ। ਇਹਨਾਂ ਬਿੰਨ ਕੇ ਨਿਸ਼ਾਨੇ ਜਿੱਥੇ ਲਾਏ ਹੋਏ ਨੇ ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ।
ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ ਸਾਰੀ ਦੁਨੀਆ ਤੇ। ਬੂਟਾ ਮੰਡੀ ਦੇ ਆ ਲਾਡੀ ਜੱਸੜਾ ਨਾ ਥੰਮਦੇ, ਪਹੁੰਚ ਗਏ ਨੇ ਮੰਜ਼ਿਲਾਂ ਤੇ ਆਪਣੇ ਹੀ ਦਮ ਤੇ।
ਪਹੁੰਚ ਗਏ ਨੇ ਮੰਜ਼ਿਲਾਂ ਤੇ ਆਪਣੇ ਹੀ ਦਮ ਤੇ।
ਬੂਟਾ ਮੰਡੀ ਦੇ ਆ ਲਾਡੀ ਜੱਸੜਾ ਨਾ ਥੰਮਦੇ, ਪਹੁੰਚ ਗਏ ਨੇ ਮੰਜ਼ਿਲਾਂ ਤੇ ਆਪਣੇ ਹੀ ਦਮ ਤੇ। ਨਾਮ ਹੀਰਿਆਂ ਦੇ ਵਾਂਗੂ ਚਮਕਾਏ ਹੋਏ ਨੇ ਸਾਰੀ ਦੁਨੀਆ ਤੇ। ਪੁੱਤ ਗੁਰੂ ਰਵਿਦਾਸ ਜੀ ਦੇ ਛਾਏ ਹੋਏ ਨੇ
ਸਾਰੀ ਦੁਨੀਆ
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਦੇ ਇਸ ਸ਼ੁਭ ਪਾਵਨ ਦਿਹਾੜੇ ਤੇ ਸਮੂਹ ਦੇਸ਼ ਵਾਸੀਆਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ। ਅਸੀਂ ਸ਼ੂ ਮਾਰਕੀਟ ਬੈਂਕ ਕਲੋਨੀ ਤੋਂ ਦਾਸ ਰਵਿੰਦਰ ਚੌਧਰੀ ਅਤੇ ਸਮੁੱਚੀ ਟੀਮ, ਸ੍ਰੀ ਰਕੇਸ਼ ਕੁਮਾਰ ਜੀ ਚੇਅਰਮੈਨ, ਰਾਜੂ ਭਟਨਾਗਰ ਜੀ, ਸਰਵਨ ਆਨੰਦ ਜੀ, ਸੰਜੀਵਨ ਲਾਲ ਜੀ, ਰਜੇਸ਼ ਜੀ, ਹੋਰ ਜਿੰਨੇ ਵੀ ਸਾਰੇ ਸਾਥੀ ਇਹ ਸ਼ੋਭਾ ਯਾਤਰਾ ਦੇ ਵਿੱਚ ਬੜੀ ਹੀ ਸੇਵਾ ਨਿਭਾ ਰਹੇ ਹਨ। ਹਰਮਿੰਦਰ ਸੰਧੂ ਜੀ ਸਾਡੇ ਲੀਗਲ ਐਡਵਾਈਜ਼ਰ ਜੀ, ਸਾਰੇ ਸਮੂਹ ਕਮੇਟੀ ਦੇ ਮੈਂਬਰਾਂ ਵੱਲੋਂ ਇਹ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ ਤੇ ਵੱਧ ਚੜ੍ਹ ਕੇ ਅਸੀਂ ਇਹ ਸਾਰੇ ਹੀ ਸ਼ੂ ਮਾਰਕੀਟ ਦੇ ਕਾਰੀਗਰ ਤੇ ਦੁਕਾਨਦਾਰ ਹਿੱਸਾ ਲੈਂਦੇ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਅਸੀਂ ਇੱਥੋਂ shoe shoe market bank colony model house ਤੋਂ ਇਹ ਸ਼ੋਭਾ ਯਾਤਰਾ ਇੱਥੋਂ ਨਿਕਲੇਗੀ ਤੇ ਸ਼੍ਰੀ ਗੁਰੂ ਰਵਿਦਾਸ ਚੌਕ, ਜੋਤੀ ਚੌਕ ਅਤੇ ਸਾਰੇ ਸ਼- ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਇੱਥੇ ਹੀ ਆਏਗੀ। ਆਪਣੇ ਵੱਲੋਂ, ਸ਼ੂ ਮਾਰਕੀਟ ਵੱਲੋਂ, ਬੈਂਕ ਕਲੋਨੀ ਵੱਲੋਂ ਅਸੀਂ ਸਾਰੇ ਹੀ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪਾਵਨ ਪ੍ਰਕਾਸ਼ ਪ੍ਰਗਟ ਦਿਵਸ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਜਿਸ ਰਾਜ ਦੀ ਕਾਮਨਾ ਕੀਤੀ ਸੀ, ਅਸੀਂ ਸਾਰੇ ਚਾਹੁੰਦੇ ਹਾਂ ਕਿ ਉਹੋ ਜਿਹਾ ਹੀ ਮਾਹੌਲ ਇਸ ਭਾਰਤ ਦੇਸ਼ ਦੇ ਅੰਦਰ ਬਣੇ, ਸਾਰੇ ਵੱਖ-ਵੱਖ ਭਾਈਚਾਰੇ ਦੇ ਲੋਕ ਇਸੇ ਤਰ੍ਹਾਂ ਆਪਸ ਦੇ ਵਿੱਚ ਮਿਲ ਜੁਲ ਕੇ ਰਹਿਣ। ਸਾਰੇ ਸਤਿਗੁਰਾਂ ਦਾ ਜਿਹਦਾ ਵੀ ਪ੍ਰਕਾਸ਼ ਉਤਸਵ ਆਉਂਦਾ ਹੈ, ਬੜੀ ਸ਼ਰਧਾ ਤੇ ਧੂਮਧਾਮ ਨਾਲ ਹਰ ਜਨ ਮਨਾਵੇ। ਮਨੁੱਖੀ ਤੇ ਸਾਂਝੀਵਾਲਤਾ ਦਾ ਜੋ ਸੰਦੇਸ਼ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਦਿੱਤਾ ਸੀ, ਉਸੇ ਦੇ ਪੈਰੋਕਾਰ ਅਸੀਂ ਬਣੀਏ ਤੇ ਆਪਣੇ ਜੀਵਨ ਨੂੰ ਸਫਲਾ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ।
जगत गुरु श्री जगत गुरु श्री रविदास महाराज जी के छः सौ उनचासवें जन्मदिन पर बैंक कॉलोनी मॉडल हाउस की तरफ से बहुत बहुत बधाई दी जाती है। प्रधान रविंद्र कुमार चौधरी जी, राज, राजू भटनागर जी, सरवण आनंद जी, श्री हीरालाल जी, इनकी सबकी तरफ से सारे देशवासियों को बहुत बहुत बधाई। जय गुरुदेव, धन गुरुदेव।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਉਣੰਜਾ ਪ੍ਰਕਾਸ਼ ਦਿਵਸ ਦੀਆਂ ਤੁਹਾਨੂੰ ਸਾਰਿਆਂ ਦੇਸ਼ ਵਾਸੀਆਂ ਨੂੰ, ਵਿਸ਼ਵ ਵਾਸੀਆਂ ਨੂੰ ਲੱਖ ਲੱਖ ਵਧਾਈ।
ਅਸੀਂ ਸਾਰੇ ਰਵਿਦਾਸ ਮਹਾਰਾਜ ਦੇ ਪੈਰੋਕਾਰ ਹਾਂ। ਉਹਨਾਂ ਨੇ ਜੋ ਕਰਮ ਆਪਣੇ ਟਾਈਮ ਤੇ ਕੀਤੇ, ਜੋ ਸਿੱਖਿਆਵਾਂ ਦਿੱਤੀਆਂ, ਜੋ ਸੰਘਰਸ਼ ਕੀਤੇ, ਅੱਜ ਅਸੀਂ ਸਾਰੇ ਉਹਨਾਂ ਦੇ ਕਰਕੇ ਹੀ ਜੀ ਰਹੇ ਹਾਂ। ਬਹੁਤ ਸ਼ਾਨ ਨਾਲ, ਮਾਣ ਨਾਲ, ਇੱਜ਼ਤ ਨਾਲ ਜੀ ਰਹੇ ਹਾਂ। ਵਪਾਰ ਵੀ ਕਰ ਰਹੇ ਹਾਂ, ਸਮਾਜ ਦਾ ਭਲਾ ਵੀ ਕਰ ਰਹੇ ਹਾਂ, ਆਪਣੇ ਨਾਲਦਿਆਂ ਦਾ ਭਲਾ ਵੀ ਕਰ ਰਹੇ ਹਾਂ ਤੇ ਵਧੀਆ ਮਾਹੌਲ ਦੇ ਵਿੱਚ ਇੱਥੇ ਜੀ ਰਹੇ ਹਾਂ। ਇਹ ਸਭ ਪ੍ਰਭੂ ਦੀ ਕਿਰਪਾ ਹੈ, ਇਹ ਸਭ ਮਹਾਂਪੁਰਸ਼ਾਂ ਦੀ ਕਿਰਪਾ ਆ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਪ੍ਰਭੂ ਤੇ ਮਹਾਂਪੁਰਸ਼ਾਂ ਵੱਲੋਂ ਜੋ ਵੀ ਸਾਨੂੰ ਗਿਆਨ ਦਿੱਤਾ ਗਿਆ, ਜੋ ਵੀ ਸਿੱਖਿਆਵਾਂ ਦਿੱਤੀਆਂ ਗਈਆਂ, ਅਸੀਂ ਉਹਨਾਂ ਦੇ ਉੱਤੇ ਚੱਲਣਾ ਹੈ ਤੇ ਆਪਣੇ ਸਾਰੇ ਪਰਿਵਾਰ ਨੂੰ, ਸਾਰੇ ਸਮਾਜ ਨੂੰ, ਆਪਣੀ ਸਾਰੀ ਬਰਾਦਰੀ ਤੇ ਸਾਰੇ ਭਾਰਤ ਦੇਸ਼ ਨੂੰ ਉਹਨਾਂ ਸਾਰੀਆਂ ਸਿੱਖਿਆਵਾਂ ਤੇ ਅਮਲ ਕਰਨ ਦਾ ਹੀ ਅਸੀਂ ਅਪੀਲ ਕਰਨੀ ਹੈ। ਅਸੀਂ ਨਾਲ ਲੈ ਕੇ ਸਾਰਿਆਂ ਨੂੰ ਚੱਲਣਾ। ਜੋ ਰਵਿਦਾਸ ਮਹਾਰਾਜ ਨੇ ਤੇਰਾਂ ਸੌ ਸਤੱਤਰ ਤੋਂ ਲੈ ਕੇ ਆਪਣੇ ਪੂਰੇ ਜੀਵਨ ਕਾਲ ਦੇ ਵਿੱਚ ਤੇ ਉਸ ਤੋਂ ਬਾਅਦ ਆਪਣੇ ਬਾਣੀ ਰਾਹੀਂ ਸੰਦੇਸ਼ ਦਿੱਤਾ, ਅਸੀਂ ਉਸ ਨੂੰ ਗ੍ਰਹਿਣ ਕਰਨਾ ਤੇ ਅੱਗੇ ਸਾਰਿਆਂ 'ਚ ਫੈਲਾਉਣਾ। ਇਹੀ ਉਹਨਾਂ ਦੀ ਪੂਰੀ ਪੂਰੀ ਸੇਵਾ ਹੋਏਗੀ, ਇਹੀ ਪੈਰੋਕਾਰੀ ਹੋਏਗੀ। ਇਹਦੇ ਕਰਕੇ ਹੀ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਦਾ ਜਨਮ ਦਿਵਸ ਦਿਹਾੜਾ ਮਨਾਉਂਦੇ ਹਾਂ, ਜਿਹਨੂੰ ਅਸੀਂ ਪ੍ਰਕਾਸ਼ ਪੁਰਬ ਕਹਿੰਦੇ ਹਾਂ। ਪ੍ਰਕਾਸ਼ ਪੁਰਬ ਦਾ ਮਤਲਬ ਹੀ ਹੈ ਕਿ ਉਹਨਾਂ ਦਾ ਪ੍ਰਕਾਸ਼ ਸਾਡੇ ਜੀਵਨ ਤੇ ਹੋਇਆ ਤੇ ਤੁਹਾਨੂੰ ਜੀਣ ਦੀ ਜਾਚ ਆਈ ਤੇ ਅਸੀਂ ਜੀਣਾ ਸਿੱਖਿਆ ਤੇ ਅਸੀਂ ਹੁਣ ਜੋ ਵੀ ਜੀਵਨ 'ਚ ਆਪਣੇ ਆਚਾਰ ਵਿਹਾਰ ਕਰਦੇ ਹਾਂ, ਮਹਾਂਪੁਰਸ਼ਾਂ ਦੇ ਕਰਦੇ ਹਾਂ। ਮਹਾਂਪੁਰਸ਼ ਨਾ ਹੁੰਦੇ ਤੇ ਅਸੀਂ ਇੱਥੇ ਹੁੰਦੇ ਹੀ ਨਾ। ਜੈ ਗੁਰੂਦੇਵ, ਧੰਨ ਗੁਰੂਦੇਵ।